ਬੰਨੀ ਜਾਂਦਾ ਇੱਧਰ, ਇੱਕ ਆਪਾਂ ਇੱਧਰ ਬੰਨ ਲਿਆ, ਉਹ ਦੂਜਾ ਉੱਧਰ ਉਹ ਬੰਦਾ। ਮੀਂਹ ਤਾਂ ਨਹੀਂ ਹਟਿਆ, ਹੁਣ ਆਪਾਂ ਰੇਨਕੋਟ ਪਾ ਲਏ ਤੇ ਜਾਦੂ ਬਣ ਗਿਆ ਆਪਾਂ। ਉਹ ਉੱਥੋਂ ਘੁੰਮਦੇ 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 ਉਹ ਸਾਰਾ ਉੱਤੋਂ ਦੀ ਕ੍ਰਾਸ ਹੁੰਦੇ ਹੁੰਦੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਤੁਸੀਂ ਸਾਰੇ ਘੈਂਟ ਹੋਵੋਗੇ ਤੇ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਜਿਵੇਂ ਕਿ ਤੁਸੀਂ ਦੇਖਿਆ ਹੀ ਹੋਣਾ ਪਿਛਲੇ ਬਲੌਗ 'ਚ, ਆਪਾਂ ਯਾਤਰਾ ਸ਼ੁਰੂ ਕੀਤੀ ਆ Sri Hemkunt Sahib ਸਾਹਿਬ ਦੀ, ਤੇ ਆਪਾਂ ਰਾਤ ਆ ਗਏ ਸੀ ਰਿਸ਼ੀਕੇਸ਼। ਇੱਥੇ ਫਿਰ ਆਪਾਂ ਕਮਰਾ ਲੈ ਲਿਆ ਸੀਗਾ, ਰੁਕ ਗਏ ਸੀਗੇ। ਹੁਣ ਆਪਾਂ ਨਹਾ ਧੋ ਕੇ ਰੈਡੀ ਹੋ ਗਏ ਆ ਤੇ ਹੁਣ ਚੱਲਦੇ ਆਂ ਦਰਬਾਰ ਸਾਹਿਬ। ਪਹਿਲਾਂ ਉੱਥੇ ਮੱਥਾ ਟੇਕਾਂਗੇ, ਫਿਰ ਚਾਹ ਛਕਾਂਗੇ, ਫਿਰ ਉਹ ਤੋਂ ਬਾਅਦ ਆਪਾਂ ਯਾਤਰਾ ਆਪਣੀ ਦੁਬਾਰੇ ਕੰਟੀਨਿਊ ਕਰਦੇ ਹਾਂ ਤੇ ਫਿਰ ਚੱਲਦੇ ਹਾਂ। ਆਪਾਂ ਤਿਆਰ ਆ ਤੇ ਇੱਧਰ ਸੋਨੂੰ ਵੀ ਤਿਆਰ ਹੋਈ ਜਾਂਦਾ। ਇੱਧਰ ਬੈਗ ਪਿਆ ਆਪਣੇ, ਖਲਾਰਾ ਪਾਇਆ ਪਿਆ, ਕਰਦੇ ਆ ਪੈਕ ਤੇ ਚੱਲਦੇ ਆ। ਫਿਰ ਮਿਲਦੇ ਆ ਤੁਹਾਨੂੰ ਅੱਗੇ ਜਾ ਕੇ, ਜੁੜੇ ਰਹੋ ਆਪਣੇ ਬਲੌਗ ਦੇ ਨਾਲ। ਜਿਹਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ ਉਹ ਸਬਸਕ੍ਰਾਈਬ ਕਰ ਲਿਓ। ਆਹ ਖੜਾ ਬੁਲਟ ਆਪਾਂ ਰਾਤ ਇੱਥੇ ਖੜਾਤਾ ਸੀ, ਆਹ ਰਾਤ ਛੋਟੀਆਂ ਲਈਆਂ। ਚਲੋ ਹੁਣ ਸਟਾਰਟ ਕਰਦੇ ਹਾਂ ਉਹਨੂੰ, ਨਾਲੇ ਗਰਮ ਹੋ ਜੂ, ਕੱਪੜਾ ਕੁੱਪੜਾ ਮਾਰਦੇ ਆ। ਅਜੇ ਬੈਗ ਬੰਨ੍ਹਣੇ ਆ ਸਾਈਡਾਂ ਤੇ, ਬਾਅਦ ਚੋਂ ਬੈਗ ਬੰਨ੍ਹ ਲਾਂਗੇ। ਚਲੋ ਫਿਰ ਸੋਨੂੰ ਆਉਂਦਾ ਉਹਨਾਂ ਚਿਰ, ਉਹਨਾਂ ਚਿਰ ਆਪਾਂ ਸਾਫ਼ ਸਫਾਈ ਕਰਦੇ ਹਾਂ ਇਹਦੀ। ਸੋਨੂੰ ਬੈਗ ਬੰਨੀ ਜਾਂਦਾ ਇੱਧਰ, ਇੱਕ ਆਪਾਂ ਇੱਧਰ ਬੰਨ੍ਹ ਲਿਆ, ਉਹ ਦੂਜਾ ਉੱਧਰ ਉਹ ਬੰਦਾ। ਤੇ ਫਿਰ ਅਸੀਂ ਚੱਲਦੇ ਹਾਂ, ਪਾਉਣੇ ਹਾਂ ਚੱਲੇ ਇੱਥੋਂ, ਕਰਦੇ ਹਾਂ ਯਾਤਰਾ ਸ਼ੁਰੂ ਦੁਬਾਰੇ। ਉਹ ਖੜਾਤਾ ਵੀ ਮੋਟਰਸਾਈਕਲ ਤੇ ਮੱਥਾ ਟੇਕਦੇ ਹਾਂ ਅੰਦਰ ਤੇ ਚਾਹ ਛਕਦੇ ਹਾਂ, ਫਿਰ ਉੱਥੋਂ ਚਾਲੇ ਪਾਉਣੇ ਆ ਗੋਬਿੰਦ ਘਾਟ ਲਈ। ਚਲੋ ਵੀ ਮੱਥਾ ਟੇਕ ਕੇ ਮਿਲਦੇ ਆ ਤੁਹਾਨੂੰ। ਇੱਧਰ ਜੋੜਾ ਘਰ, ਇੱਥੇ ਜੋੜਾ ਜਮ੍ਹਾਂ ਕਰਾ ਸਕਦੇ ਹੋ। ਤੇ ਉੱਧਰ ਹਜੇ ਵੀ ਲਾਈਨ ਲੱਗੀ ਆ ਕੱਲ੍ਹ ਦੀ, ਇੱਥੇ ਰਜਿਸਟ੍ਰੇਸ਼ਨ ਹੁੰਦੀ ਆ, ਉਹ ਤੋਂ ਬਿਨਾਂ ਉੱਪਰ ਜਾਣ ਨਹੀਂ ਦਿੰਦੇ। ਉਹ ਮੇਨ ਗੇਟ ਵੜ ਕੇ ਇੱਧਰ ਖੱਬੇ ਹੱਥ ਤੇ ਚੱਲਦੇ ਆ ਦਰਬਾਰ ਸਾਹਿਬ, ਫਿਰ ਮਿਲਦੇ ਆ ਤੁਹਾਨੂੰ। ਚਾਹ ਪੀਂਦੇ ਆ ਹੁਣ। ਇੱਧਰ ਸੋਨੂੰ ਇਹ ਵੀ ਚਾਹ ਪੀ ਜਾਂਦਾ ਤੇ ਇੱਧਰ ਸਾਰੀ ਸੰਗਤ ਬਸ ਜਾਣ ਲਈ ਤਿਆਰ ਆ। ਟਾਈਮ ਹੋ ਗਿਆ ਸਵੇਰ ਦੇ ਅੱਠ, ਧੁੱਪ ਪੂਰੀ ਚੜ੍ਹ ਗਈ, ਅੱਜ ਦਿਨ ਪੂਰਾ ਕੈੜਾ ਗਾ। ਦੇਖੋ ਇੱਧਰ ਪਹਾੜ, ਅਜੇ ਪੂਰੇ ਅੱਠ ਵਜੇ ਆ ਤੇ ਧੁੱਪ ਪੂਰੀ ਆ ਗਈ ਅੱਜ। ਕੱਲ੍ਹ ਦਿਨ ਸਹੀ ਸੀ, ਹਜੇ ਅੱਜ ਬਹੁਤ ਗਰਮੀ ਆ। ਬਸ ਆਪਾਂ ਵੀ ਹੁਣ ਤੁਰਦੇ ਆ ਇੱਥੋਂ, ਚਾਹ ਛਕ ਲਈ ਤੇ ਚੱਲਦੇ ਆ ਗੋਬਿੰਦ ਘਾਟ ਨੂੰ।
ਸੋਨੂੰ ਭਰ ਲਿਆ ਪਾਣੀ, ਕਿਉਂਕਿ ਕਿ ਪਾਣੀ ਬਹੁਤ ਜ਼ਰੂਰੀ ਆ ਰਾਸਤੇ 'ਚ, ਕਦੇ ਵੀ ਲੋੜ ਪੈ ਸਕਦੀ ਆ। ਜੇ ਰਾਹ 'ਚ ਕਈ ਵਾਰ ਨਹੀਂ ਮਿਲਦਾ ਦੂਰ ਦੂਰ ਤੱਕ। ਇੱਕ ਤਾਂ ਪੈਟਰੋਲ ਪੈਟਰੋਲ ਮੋਟਰਸਾਈਕਲਾਂ ਜ਼ਰੂਰ ਪਵਾ ਲਿਓ ਜਿੱਥੇ ਵੀ ਮਿਲਦਾ ਪੰਪ, ਕਿਉਂਕਿ ਕਿ ਰਾਹ 'ਚ ਕਈ ਵਾਰ ਨਹੀਂ ਮਿਲਦੇ ਪੈਟਰੋਲ ਪੰਪ, ਫਿਰ ਔਖਾ ਹੋ ਜਾਂਦਾ। ਤੇ ਮਾਸਕ ਲਾਉਣੇ ਆ, ਚੱਲਦੇ ਆ। ਜਦੋਂ ਦੇ ਰਿਸ਼ੀਕੇਸ਼ ਤੋਂ ਨਿਕਲਿਆ ਪਹਾੜ ਹੀ ਪਹਾੜ ਆ। ਵਾਹ, ਹੁਣ ਤਾਂ ਆਪਾਂ ਆਹੀ ਰਾਸਤੇ ਜਾਣਾ, ਪਹਾੜਾਂ 'ਚ ਹੀ ਪਹਾੜਾਂ 'ਚ। ਤੇ ਆਹ ਰਾਸਤਾ, ਰਾਹ ਪੂਰੇ ਵਧੀਆ ਨੇ ਇੱਥੋਂ ਦੇ, ਸੜਕਾਂ ਵਧੀਆ ਬਣੀਆਂ ਹੋਈਆਂ, ਬਸ ਆਸੇ ਪਾਸੇ ਪਹਾੜ ਹੀ ਪਹਾੜ ਆ। ਚੱਲੀ ਚੱਲੋ ਚੱਲੀ ਚੱਲੋ। ਆ ਲੈਂਡ ਸਲਾਈਡ ਹੋਈ ਵੀ ਆ ਇੱਥੇ, ਉਤੋਂ ਪਹਾੜ ਪੱਥਰ ਡਿੱਗੇ ਵੇ ਆ ਸਾਰੇ ਸੜਕ ਤੇ ਹਾਂ ਦੇ, ਤੇ ਉਹ ਸਾਫ਼ ਕਰੀ ਜਾਂਦੇ ਆ ਉਧਰ ਬਾਈ। ਤੇ ਪਹਾੜ ਤੇ ਆਹ ਸਾਰੇ ਪੱਥਰ ਇੱਧਰ ਸਾਈਡ ਤੇ ਕਰੇ ਵੇ ਆ, ਇਧਰੋਂ ਡਿੱਗੇ ਆ ਸਾਰੇ। ਪਹਿਲੀ ਬ੍ਰੇਕ ਲੈ ਲਈ ਵੀ ਆਪਾਂ ਆਪਾਂ ਰੁਕਿਆ ਕੈਲਾਸ਼ ਹੋਟਲ ਐਂਡ ਰੈਸਟੋਰੈਂਟ ਦੇ। ਇੱਧਰ ਸੋਨੂ ਉਹ ਖੜਾ ਮੋਟਰਸਾਈਕਲ ਆਪਣਾ ਬਾਹਰ। ਤੇ ਟਾਈਮ ਹੋ ਗਿਆ ਨੌ ਵੱਜ ਕੇ ਪੰਦਰਾਂ ਮਿੰਟ ਹੋਣ ਵਾਲੇ ਆ। ਤਰੀਕ ਹੈਗੀ ਆ ਅੱਜ ਪੰਜ। ਤੇ ਆਪਾਂ ਹੁਣ ਆਰਡਰ ਕੀਤਾ ਆਲੂ ਪਰਾਠਾ। ਸਵੇਰੇ ਆਪਾਂ ਬਸ ਉੱਥੋਂ ਚਾਹ ਪੀ ਕੇ ਤੁਰ ਪਏ ਸੀ ਗੁਰੂ ਘਰ ਚੋਂ, ਤੇ ਹੁਣ ਖਾ ਪੀ ਕੇ ਮਿਲਦੇ ਆ ਤੁਹਾਨੂੰ, ਫਿਰ ਚੱਲਦੇ ਆ ਅੱਗੇ ਸਫ਼ਰ ਤੇ। ਪਰੌਠਾ ਆ ਗਿਆ ਆਪਣਾ, ਹੁਣ ਖਾਂਦੇ ਆ। ਤੇ ਸੋਨੂ ਲੱਗਿਆ ਪਿਆ।
ਬਹੁਤ ਸਵਾਦ ਆ।
ਚੱਕ ਦੇ ਫੱਟੇ ਚੱਕ ਦੇ। ਵੀ ਆਪਾਂ ਹੁਣ ਆਪਾਂ ਇਸ ਟਾਈਮ ਹੈਗੇ ਆ ਬਿਆਸੀ ਦੇ ਵਿੱਚ, ਤੇ ਇੱਧਰ ਸਾਰੀ ਮਾਰਕੀਟ ਆ, ਢਾਬੇ ਹੀ ਢਾਬੇ ਆ, ਖਾ ਸਕਦੇ ਹੋ ਕੁਛ ਵੀ, ਜੇ ਕਿਸੇ ਨੇ ਖਾਣਾ ਪੀਣਾ ਤੇ ਰੁਕ ਸਕਦੇ ਹੋ। ਆਪਾਂ ਰੁਕੇ ਸੀ ਇੱਧਰ ਕੈਲਾਸ਼ ਦੇ, ਤੇ ਚੱਲਦੇ ਆ ਹੁਣ। ਚੱਲੀਏ ਵੀ ਸੋਨੂ, ਚੱਲ ਚੱਲ। ਇੱਧਰ ਖੜਾ ਆਪਣਾ ਮੋਟਰਸਾਈਕਲ, ਪਾਉਣੇ ਆ ਚੱਲ ਅੱਗੇ ਨੂੰ। ਤੇ ਸਾਹਮਣੇ ਪਹਾੜ ਆ। ਰਸਤੇ 'ਚ ਇੱਥੋਂ ਸ਼੍ਰੀਨਗਰ ਰਹਿ ਗਿਆ ਪੈਂਹਠ ਕਿਲੋਮੀਟਰ, ਤੇ ਮੰਨ ਡੇਢ ਦੋ ਘੰਟੇ ਲੱਗਣਗੇ ਆਪਾਂ ਨੂੰ। ਤੇ ਪਹਾੜ ਚੈੱਕ ਕਰੋ ਤੁਸੀਂ, ਮਾਹੌਲ ਪੂਰਾ ਘੈਂਟ ਆ, ਚਾਰੇ ਪਾਸੇ ਪਹਾੜ ਹੀ ਪਹਾੜ। ਜਦੋਂ ਦੇ ਆਪਾਂ ਰਿਸ਼ੀਕੇਸ਼ ਤੋਂ ਤੁਰੇ ਆ, ਵਾਹ ਆਪਾਂ ਪਹਾੜਾਂ 'ਚ ਹੀ ਫਿਰਦੇ ਆ, ਤੇ ਵਿਚਾਲੇ ਸੜਕਾਂ ਵਾ, ਇੱਧਰ ਵੀ ਪਹਾੜ ਉੱਧਰ ਵੀ ਪਹਾੜ। ਤੇ ਧੁੱਪ ਹੈਗੀ ਆ ਪਰ ਗਰਮੀ ਨਹੀਂ ਹੈਗੀ ਇੰਨੀ, ਹਵਾ ਚੱਲਦੀ ਆ ਠੰਡੀ ਠੰਡੀ ਪਹਾੜਾਂ 'ਚ। ਬਸ ਜੀ ਕਰਦਾ ਪਹਾੜਾਂ ਨੂੰ ਦੇਖੀ ਜਾਓ ਤੇ ਬਸ ਜਾਈ ਜਾਓ। ਤੇ ਚਾਰੇ ਪਾਸੇ ਪਹਾੜੀ ਪਹਾੜ, ਇਧਰ ਨਦੀ ਜਾਂਦੀ ਆ।
ਤੇ ਅੱਜ ਜਿਹੜਾ ਆਪਣਾ ਰੂਟ ਹੈਗਾ, ਆਪਾਂ ਜਾਣਾ ਸ਼੍ਰੀਨਗਰ ਵਿੱਚ ਦੀ, ਤੇ ਆਪਾਂ ਉੱਥੋਂ ਅੱਠ ਕੁ ਵਜੇ ਨਿਕਲੇ ਸੀਗੇ, ਸਾਢੇ ਦਸ ਹੋ ਗਏ ਤੇ ਬਸ ਜਾਈ ਜਾਂਦੇ ਆ। ਇਧਰ ਆਪਣਾ ਮੋਟਰਸਾਈਕਲ ਖੜਾ, ਚੱਲਦੇ ਆ ਹੁਣ ਅੱਗੇ, ਫੋਟੋਆਂ ਫੋਟੋਆਂ ਖਿੱਚਦੇ। ਦੇਖੋ ਵੀ ਪਹਾੜ, ਆ ਵੀਡੀਓ ਤਾਂ ਤੁਹਾਨੂੰ ਘੱਟ ਵਧੀਆ ਲੱਗਦੇ ਹੋਣੇ ਆ, ਪਰ ਜਿਹੜਾ ਅਸੀਂ ਅੱਖਾਂ ਨਾਲ ਦੇਖਦੇ ਆ ਨਾ, ਉਹਦਾ ਐਕਸਪੀਰੀਅੰਸ ਅਲੱਗ ਹੀ ਆ। ਪਰ ਆਏ ਵੀ ਆ, ਆਪਾਂ ਵੀ ਪਹਿਲੀ ਵਾਰੀ ਆਏ ਆ, ਪਰ ਜਿਹੜਾ ਆਪਾਂ ਅੱਖੀਆਂ ਉਹਦੇ ਦੇਖ ਲਿਆ, ਉਹਦਾ ਪੂਰਾ ਘੈਂਟ ਹੀ ਆ ਮਾਹੌਲ। ਉਹਨੂੰ ਵੀਡੀਓ ਦੇ ਘੱਟ ਨਹੀਂ ਨਾ ਹੋਊਗਾ, ਬਸ ਕੰਮ ਸਿਰੇ ਆ, ਇਹਦੇ ਉੱਤੇ ਕੁਝ ਨਹੀਂ। ਰੁਕਿਆ ਆਪਾਂ ਹੁਣ ਇੱਥੇ ਤੇ ਇਹ ਤੋਂ ਬਾਅਦ ਜਾਣਾ ਆਪਾਂ ਹੋ ਜਾਂਦੇ ਦੇਖਦੇ ਹੋਣੇ ਹੁਣ ਉਹ ਜਿਹਦੇ ਗੱਡੀਆਂ ਜਾਂਦੀਆਂ ਸਾਹਮਣੇ, ਉਹ ਉੱਥੇ ਉਹ ਸੜਕ ਜਾਣਾ ਆਪਾਂ ਥੱਲੇ ਨੂੰ। ਆਪਾਂ ਹੁਣ ਰੁਕਿਆ ਇੱਥੇ, ਵਿਊ ਚੈੱਕ ਕਰੋ ਤੁਸੀਂ, ਜੀ ਕਰਦਾ ਦੇਖੀ ਜਾਈਏ ਦੇਖੀ ਜਾਈਏ, ਰਾਹ 'ਚ ਰੁਕ ਜਾਈਏ, ਇੱਥੇ ਵੀ ਰੁਕ ਜਾਈਏ, ਇੱਥੇ ਵੀ ਰੁਕ ਜਾਈਏ। ਬਸ ਜਦੋਂ ਆਪਾਂ ਨੂੰ ਕੋਈ ਘੈਂਟ ਜਿਹੀ ਲੋਕੇਸ਼ਨ ਲੱਭ ਜਾਂਦੀ ਆ, ਆਪਾਂ ਉੱਥੇ ਹੀ ਰੁਕ ਜਾਂਦੇ ਆ। ਦੇਖੋ ਜੀ ਉੱਪਰੋਂ ਮਾਹੌਲ। ਇਸ ਟਾਈਮ ਆਪਾਂ ਖੜੇ ਆਂ ਦੇਵ ਪ੍ਰਯਾਗ ਦੇ ਵਿੱਚ। ਦੇਖੋ ਬਈ ਇਹ ਸਾਰੇ ਘਰ ਨੇ, ਪਿੱਛੇ ਪਹਾੜ ਨੇ, ਤੇ ਇਹ ਹੈਗੀ ਆ ਨਦੀ, ਤੇ ਇੱਥੇ ਦੋ ਨਦੀਆਂ ਦਾ ਸੰਗਮ ਹੁੰਦਾ, ਇੱਕ ਉਧਰੋਂ ਆਉਂਦੀ ਆ, ਇੱਕ ਇੱਧਰੋਂ, ਤੇ ਇੱਥੇ ਆ ਕੇ ਜੁੜ ਜਾਂਦੀ ਆ, ਗਾਂਹ ਜਾ ਕੇ ਇੱਕ ਹੋ ਜਾਂਦੀ ਆ। ਤੇ ਜਿਹੜੀ ਤਾਂ ਉਧਰੋਂ ਆਉਂਦੀ ਆ ਉਹਦਾ ਨਾਮ ਹੈਗਾ ਅਲਕਨੰਦਾ ਨਦੀ, ਤੇ ਜਿਹੜੀ ਆਹ ਇੱਧਰਲੀ ਆ ਇਹਦਾ ਹੈਗਾ ਭਾਗੀਰਥੀ, ਭਾਗੀਰਥੀ। ਤੇ ਦੋਨਾਂ ਦਾ ਪਾਣੀ ਹੈਗਾ ਅਲੱਗ-ਅਲੱਗ। ਦੇਖੋ ਉਹਦਾ ਪਾਣੀ ਹੋਰ ਆ, ਇਹਦਾ ਪਾਣੀ ਹੋਰ ਆ। ਇੱਥੇ ਆ ਕੇ ਫਿਰ ਇਕੱਠੀਆਂ ਹੋ ਜਾਂਦੀਆਂ, ਗਾਂਹ ਜਾ ਕੇ ਇੱਕ ਹੀ ਆ ਇਹ ਨਦੀ। ਤੇ ਦੇਖੋ ਪਾਣੀ ਦਾ ਫਰਕ ਦੇਖੋ ਦੋਨਾਂ ਦਾ, ਇਹਦਾ ਹੋਰ ਆ, ਉਹਦਾ ਹੋਰ ਆ। ਉਹ ਖੜਾ ਬੁਲਟ ਆਪਣਾ। ਰੁਕਿਆ ਹੁਣ ਆਪਾਂ ਇੱਥੇ ਪੈਸੇ ਕਢਾਉਣ, ਤੇ ਉਹ ਐਸ ਬੀ I the A T M ਮਸਾਂ ਲੱਭਿਆ ਇੱਕ, ਬਹੁਤ ਚਿਰ ਦੇ ਲੱਭੀ ਜਾਂਦੇ ਸੀਗੇ, ਤੇ ਚੱਲਦੇ ਹੁਣ ਪੈਸੇ ਕਢਾਉਂਦੇ ਆ। ਆਪਾਂ ਇਸ ਟਾਈਮ ਹੈਗੇ ਆ ਮਲੇਥਾ ਪਿੰਡ 'ਚ ਤੇ ਬ੍ਰੇਕ ਲਈ ਆ ਇੱਥੇ। ਆਪਾਂ ਆ ਗਏ ਰਿਸ਼ੀਕੇਸ਼ ਤੋਂ ਸੌ ਕਿਲੋਮੀਟਰ ਆ ਗਏ, ਸਵੇਰ ਦੇ ਹੋਏ ਸੌ ਹੀ ਆਏ ਆ। ਤੇ ਰਸਤਾ ਤੁਹਾਨੂੰ ਪਤਾ ਹੀ ਆ ਫਿਰ ਕਿਹੋ ਜਿਹਾ ਹੋ ਜਾਂਦੀਆਂ ਗੁਰੂ ਦੀਆਂ ਫੌਜਾਂ ਵਾਪਸ। ਤੇ ਪਹਾੜ ਹੀ ਆ ਚਾਰ ਚੁਫੇਰੇ ਬਸ, ਪਹਾੜਾਂ ਦਾ ਟਾਈਮ ਬਹੁਤ ਲੱਗ ਜਾਂਦਾ। ਅਸੀਂ ਤੁਰੇ ਸੀ ਸਵੇਰੇ ਅੱਠ ਵਜੇ ਤੇ ਬਾਰਾਂ ਵਜਣ ਵਾਲੇ ਆ, ਪੰਦਰਾਂ ਕੁ ਮਿੰਟ ਰਹਿ ਗਏ, ਤੇ ਸਾਰਾ ਸੌ ਕਿਲੋਮੀਟਰ ਆਏ ਆ ਹਜੇ।
ਅੰਦਰ ਸੋਨੂੰ ਤੇ ਹੁਣ ਠੰਡਾ ਪੀਂਦੇ ਆ। ਡਰਾਈਵਰ ਕਰ ਲਿਆ ਹੁਣ ਆਪਾਂ ਚੇਂਜ, ਹੁਣ ਚਲਾਵਾਂਗੇ ਆਪਾਂ, ਹੁਣ ਸੋਨੂੰ ਰੈਸਟ ਤੇ। ਚਲੋ ਫਿਰ ਚੱਲੀਏ, ਸਮਾਨ ਚੱਕਦੇ ਆ, ਹੈਲਮਟ ਹੁਲਮਟ। ਚਲੋ ਬਈ, ਟੈਂਕੀਆਂ ਦਾ ਫਿਰ ਕਰਾ ਲਈ ਫੁੱਲ। ਹੁਣ ਆਪਾਂ ਹੈਗਾ ਰੁਦਰਪ੍ਰਯਾਗ ਚੱਲਦੇ ਆ। ਇਧਰ ਸੋਨੂੰ ਖੜ੍ਹੇ ਆ, ਹੁਣ ਤਿੰਨ ਚਾਰ ਘੰਟੇ ਦਾ ਰਾਹ ਹੋਰ ਰਹਿ ਗਿਆ। ਚਲੋ ਫਿਰ ਟਾਈਮ ਹੋ ਗਿਆ ਇੱਕ ਵੱਜ ਕੇ ਉੱਨੀ ਮਿੰਟ, ਚੱਲੇ ਪਾਉਣੇ ਇੱਥੋਂ। ਚਲੋ ਬਈ, ਜਿਵੇਂ ਜਿਵੇਂ ਪਹਾੜ ਨੇੜੇ ਆਈ ਜਾਂਦੇ ਆ, ਉਵੇਂ ਨੇੜੇ ਨੇੜੇ ਬੱਦਲ ਆਈ ਜਾਂਦੇ ਆ। ਦੇਖੋ ਹੁਣ ਉੱਤੇ ਬੱਦਲ, ਤੇ ਮੌਸਮ ਪੂਰਾ ਘੈਂਟ ਆ। ਤੇ ਟਾਈਮ ਹੋ ਗਿਆ ਹਜੇ ਢਾਈ ਵਜੇ ਆ। ਢਾਈ ਵਜੇ ਵੀ ਦੇਖੋ ਕੋਈ ਧੁੱਪ ਨਹੀਂ, ਮੌਸਮ ਪੂਰਾ ਸਾਫ਼ ਆ। ਇਧਰ ਨਦੀ ਆਉਂਦੀ ਆ ਨਾਲ ਦੀ। ਚਲੋ ਚੱਲਦੇ ਆ, ਥੋੜ੍ਹਾ ਰਹਿ ਗਿਆ ਸਫ਼ਰ ਆਪਣਾ। ਚਲੋ ਬਈ, ਹੁਣ ਸਫ਼ਰ ਦੇ ਵਿੱਚ ਥੋੜ੍ਹੀ ਜਿਹੀ ਆਪਣੇ ਰੁਕਾਵਟ ਆ ਗਈ, ਕਿਉਂਕਿ ਬਾਰਿਸ਼ ਹੋਣ ਲੱਗ ਗਈ ਥੋੜ੍ਹੀ ਥੋੜ੍ਹੀ। ਹੁਣ ਆਪਾਂ ਇੱਥੇ ਰੁਕੇ ਆ, ਓਨਾ ਚਿਰ ਕੁਛ ਖਾ ਲੈਂਦੇ ਆ, ਫਿਰ ਜੇ ਬਾਰਿਸ਼ ਹਟ ਗਈ ਫਿਰ ਅੱਗੇ ਚੱਲਾਂਗੇ। ਹੁਣ ਆਪਾਂ ਆਏ ਆ ਇੱਥੇ ਰੈਸਟੋਰੈਂਟ ਤੇ, ਤੇ ਆ ਉਹਦਾ ਬੈਕ ਸਾਈਡ ਆ। ਬੱਦਲ ਬਹੁਤ ਹੋ ਗਏ ਤਾਂ ਹਜੇ ਟਾਈਮ ਤਾਂ ਤਿੰਨ ਵੱਜ ਕੇ ਪੰਦਰਾਂ ਮਿੰਟ ਹੋਏ ਆ, ਪਰ ਬੱਦਲ ਬਹੁਤ ਆ, ਤਾਂ ਹਾਂ ਮੀਂਹ ਵੀ ਆ ਗਿਆ, ਥੋੜ੍ਹੀ ਥੋੜ੍ਹੀ ਬਾਰਿਸ਼ ਹੁੰਦੀ ਆ, ਤੇ ਉਹਦੇ ਕਰਕੇ ਹੁਣ ਸਫ਼ਰ ਆਪਾਂ ਥੋੜ੍ਹਾ ਜਿਹਾ ਰੋਕਿਆ। ਫਿਰ ਦੇਖਦੇ ਹਾਂ ਜਿਵੇਂ ਰੱਬ ਨੂੰ ਮਨਜ਼ੂਰ, ਮੀਂਹ ਹਟਦਾ ਫਿਰ ਅਗਲਾ ਸਫ਼ਰ ਆਪਾਂ ਕੰਟੀਨਿਊ ਕਰਾਂਗੇ ਆਪਦਾ। ਉਹਨਾਂ ਲਈ ਕੁਛ ਖਾਂਦੇ ਪੀਂਦੇ ਹਾਂ। ਤੁਸੀਂ ਓਨਾ ਚਿਰ ਵਿਊ ਚੈੱਕ ਕਰੋ ਕਿੰਨਾ ਘੈਂਟ ਆ, ਆਸੇ ਪਾਸੇ ਪਹਾੜ ਹੀ ਪਹਾੜ, ਉੱਤੇ ਬੱਦਲ, ਠੰਡੀ ਠੰਡੀ ਹਵਾ ਆਉਂਦੀ ਆ ਤੇ ਸਾਹਮਣੇ ਨਦੀ। ਮੀਂਹ ਤਾਂ ਨਹੀਂ ਹਟਿਆ, ਹੁਣ ਆਪਾਂ ਰੇਨਕੋਟ ਪਾ ਲਏ ਤੇ ਜਾਦੂ ਬਣ ਕੇ ਆਪਾਂ ਹੁਣ ਆਪਾਂ ਸਫ਼ਰ ਆਪਣਾ ਕੰਟੀਨਿਊ ਕਰਦੇ ਹਾਂ ਇੱਥੋਂ।
ਪੱਕੇ ਭਾਰਤ ਨੇ ਯਾਤਰਾ ਸਫਲ ਆ।
ਇੱਥੇ ਰੁਕੇ ਹੋਏ ਸੀ ਆਹ ਰੈਸਟੋਰੈਂਟ ਤੇ ਆਪਾਂ, ਤੇ ਇੱਧਰ ਸੋਨੂ ਨੇ ਵੀ ਰੇਨਕੋਟ ਪਾ ਲਿਆ।
ਯਾਤਰਾ ਹੀ ਰੁਕਣ ਦੇ।
ਤੇ ਕਰਦੇ ਆ ਯਾਤਰਾ ਕੰਟੀਨਿਊ, ਮਿਲਦੇ ਆ ਤੁਹਾਨੂੰ ਅੱਗੇ ਜਾ ਕੇ। ਹੁਣ ਤਾਂ ਥੋੜ੍ਹੀ ਥੋੜ੍ਹੀ ਬਾਰਿਸ਼ ਹੁੰਦੀ ਆ, ਬਾਹਲੀ ਨਹੀਂ, ਤੇ ਬੈਗ ਆਪਣੇ ਗਿੱਲੇ ਹੋ ਜਾਂਦੇ ਆ। ਉੱਧਰ ਹੋਰ ਰੇਨਕੋਟ ਲਵਾਂਗੇ ਜਾ ਕੇ, ਫਿਰ ਉਹ ਬੈਗਾਂ ਤੇ ਪਾਵਾਂਗੇ। ਚਲੋ ਵੀ ਚੱਲੀਏ, ਚਲੋ ਬਈ। ਮੀਂਹ ਪਈ ਜਾਂਦਾ ਥੋੜ੍ਹਾ ਥੋੜ੍ਹਾ। ਆਪਾਂ ਰੇਨਕੋਟ ਲੈ ਲਏ ਸੀ ਕੱਲ੍ਹ ਹੀ ਰਿਸ਼ੀਕੇਸ਼ ਤੋਂ, ਤੇ ਹੁਣ ਆਪਾਂ ਨੂੰ ਲੋੜ ਪੈ ਗਈ ਸੀ ਉਹਨਾਂ ਦੀ, ਆਪਾਂ ਪਾ ਲਏ ਨੇ ਹੁਣ ਰੇਨਕੋਟ। ਤੇ ਮੌਸਮ ਚੈੱਕ ਕਰੋ ਤੁਸੀਂ, ਮੌਸਮ ਤਾਂ ਹੁਣ ਸਾਫ਼ ਹੋ ਗਿਆ, ਬੱਦਲ ਵੀ ਹੈ ਨਹੀਂ ਹੁਣ ਇੰਨੇ। ਤੇ ਇੱਧਰ ਪਹਾੜ ਤੇ ਆਹ ਸੜਕ, ਥੋੜ੍ਹੀਆਂ ਥੋੜ੍ਹੀਆਂ ਕਣੀਆਂ ਪਈ ਜਾਂਦੀਆਂ ਨੇ। ਤੇ ਚੱਲੇ ਚੱਲਦੇ ਆ, ਸਾਰੀ ਸੰਗਤ ਜਾਈ ਜਾਂਦੀ ਆ, ਕਿਉਂ ਕਰਕੇ ਬਾਹਲੀ ਸੰਗਤ ਤਾਂ ਮੋਟਰਸਾਈਕਲਾਂ ਤੇ ਆਉਂਦੇ ਆ, ਆਪਣੇ ਗੱਡੀਆਂ ਤੇ ਤਾਂ ਘੱਟ ਹੀ ਆਉਂਦੇ ਆ ਵੀਰ। ਤੇ ਚੱਲੀ ਜਾਂਦੀ ਆ ਯਾਤਰਾ, ਅੱਧੇ ਵੀਰ ਮੁੜੇ ਆਉਂਦੇ ਆ ਤੇ ਅੱਧੇ ਆਪਣੇ ਜਾਈ ਜਾਂਦੇ ਆ ਗੋਬਿੰਦ ਘਾਟ ਨੂੰ।
ਇਸ ਟਾਈਮ ਹੈਗੇ ਆਪਾਂ ਚਮੋਲੀ 'ਚ, ਇਹ ਵੀ ਉੱਤਰਾਖੰਡ 'ਚ ਹੀ ਪੈਂਦਾ। ਇੱਥੇ ਦਾ ਟੈਂਪਰੇਚਰ ਹੈਗਾ ਵੀਹ ਡਿਗਰੀ, ਪਿੰਡ ਆਪਣੇ ਹੈਗਾ ਸੈਂਤੀ ਡਿਗਰੀ। ਇੱਥੇ ਹੁਣ ਕੋ ਬਹੁਤ ਕਾਫੀ ਜ਼ਿਆਦਾ ਠੰਡ ਹੋ ਗਈ ਇੱਥੇ, ਤੇ ਉਹ ਕਰਕੇ ਆਪਾਂ ਨੂੰ ਉਚਾਈ ਤੇ ਬਹੁਤ ਆ ਗਏ। ਤੇ ਇੱਧਰ ਸਾਰੇ ਬੱਦਲ ਆ, ਤੇ ਜਿਉਂ-ਜਿਉਂ ਆਪਾਂ ਤਾਂ ਜਾਣਾ ਹੁਣ ਟੈਂਪਰੇਚਰ ਘਟਦਾ ਹੀ ਜਾਣਾ। ਇੱਥੇ ਵੀਹ ਹੋ ਗਿਆ, ਤੇ ਜਦੋਂ ਆਪਾਂ ਗੋਬਿੰਦ ਘਾਟ ਪਹੁੰਚਣਾ ਤੇ ਉੱਥੇ ਹੋਰ ਟੈਂਪਰੇਚਰ ਘਟ ਜੂਗਾ। ਪਿੰਡ ਦਾ ਆਪਣੇ ਬਹੁਤ ਗਰਮੀ ਆ, ਪਿੰਡ ਹੈਗਾ ਸੈਂਤੀ ਡਿਗਰੀ। ਇੱਥੇ ਦੇਖੋ ਤੁਸੀਂ ਬੱਦਲ ਆ, ਆਪਣਾ ਮੋਟਰਸਾਈਕਲ ਮੀਂਹ ਨਾਲ ਦੇਖੋ ਸਾਰਾ ਲਿਬੜ ਗਿਆ। ਫਿਰ ਆਪਣੇ ਬੈਗ ਗਿੱਲੇ ਹੁੰਦੇ ਸੀ ਰਾਹ 'ਚੋਂ, ਰੇਨਕੋਟ ਹੋਰ ਲਏ, ਫਿਰ ਉਹ ਬੈਗਾਂ ਤੇ ਬੈਗ ਲਪੇਟੇ ਉਹਦੇ ਨਾਲ। ਤੇ ਛੇ ਵੱਜ ਗਏ ਨੇ ਪੂਰੇ, ਆਪਾਂ ਬਸ ਹੁਣ ਪਹੁੰਚਣ ਵਾਲੇ ਹਾਂ। ਹੇਮਕੁੰਟ ਸਾਹਿਬ ਰਹਿ ਗਿਆ ਛਿਆਲੀ ਕਿਲੋਮੀਟਰ। ਤੇ ਦੇਖੋ ਆਪਾਂ ਉਹ ਥੱਲਿਓਂ ਆਏ ਆ, ਉਹ ਉੱਥੋਂ ਉਹ ਉੱਥੋਂ ਘੁੰਮਦੇ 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 ਉਹ ਸਾਰਾ ਉੱਤੋਂ ਦੀ ਕ੍ਰੋਸ ਹੁੰਦੇ ਹੁੰਦੇ ਇੱਥੇ ਆ ਗਏ ਹੁਣ ਆਪਾਂ। ਉਹ ਖੜਾ ਮੋਟਰਸਾਈਕਲ, ਤੇ ਚਾਹ ਪੀਂਦੇ ਆ ਇੱਥੇ ਆਪਾਂ, ਫਿਰ ਅੱਗੇ ਚੱਲਦੇ ਆ। ਹੁਣ ਤਾਂ ਧੁੱਪ ਵੀ ਨਿਕਲ ਆਈ ਸੀ, ਹੁਣ ਸੂਰਜ ਉਹ ਮਗਰ ਚਲਾ ਗਿਆ ਉਧਰ ਪਹਾੜੀਆਂ ਦੇ। ਉਹ ਥੱਲਿਓਂ ਆਇਆ, ਉਹ ਉੱਥੋਂ ਉਹ ਉੱਥੋਂ ਐ ਘੁੰਮਦੇ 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 ਤੇ ਘੁੰਮਦੇ ਘੁੰਮਦੇ ਉਹ ਉੱਥੋਂ ਦੀ ਇੱਧਰ ਆ ਗਏ। ਹੁਣ ਚਾਹ ਪੀ ਕੇ ਚੱਲਦੇ ਆ ਇੱਥੇ। ਫਿਰ ਠੰਡ ਹੋ ਗਈ ਇੱਥੇ ਬਹੁਤ, ਇੱਥੇ ਟੈਂਪਰੇਚਰ ਘੱਟ ਹੀ ਆ। ਇੱਥੇ ਹੁਣ ਆਪਣਾ ਅਠਾਰਾਂ ਡਿਗਰੀ ਟੈਂਪਰੇਚਰ ਆ। ਜੋਸ਼ੀ ਮੱਠ ਪਹੁੰਚ ਗਏ ਆਪਾਂ ਹੁਣ, ਤੇ ਖੜੇ ਆ ਇੱਧਰ ਸ਼ਹਿਰ 'ਚ, ਤੇ ਸਾਰਾ ਸ਼ਹਿਰ ਆ ਨਿੱਕਾ ਜਿਹਾ। ਇੱਧਰੋਂ ਆਪਾਂ ਆਏ ਆ, ਹੁਣ ਆਪਾਂ ਇੱਧਰ ਨੂੰ ਜਾਣਾ ਥੱਲੇ ਨੂੰ। ਤੇ ਉਹ ਤਾਂ ਪਹਾੜੀਆਂ ਥੋੜੀ ਥੋੜੀ ਬਰਫ ਆ ਪਹਾੜਾਂ ਤੇ। ਹੁਣ ਤਾਂ ਆਪਾਂ ਨੇੜੇ ਹੀ ਆ। ਆ ਜੋਸ਼ੀ ਮੱਠ ਤੋਂ ਆਪਾਂ ਜਾਣਾ ਹੁਣ ਗਾਹਾਂ। ਜੋਸ਼ੀ ਮੱਠ ਤੋਂ ਜਦੋਂ ਆਪਾਂ ਜਾਂਦੇ ਆ ਗੋਬਿੰਦ ਘਾਟ ਨੂੰ ਤਾਂ ਰਾਹ ਬਸ ਇੱਦਾਂ ਦਾ ਉੱਥੇ ਇੱਧਰ ਸਾਰੇ ਪਹਾੜੀ ਪਹਾੜ ਤੇ ਬਸ ਕਿਨਾਰੇ ਤੇ ਆ ਛੋਟਾ ਜਿਹਾ ਹੀ ਆ ਰੋਡ, ਇੱਥੋਂ ਦੀ ਜਾਂਦੇ ਆ। ਇੱਥੋਂ ਇਹ ਗੱਲਾਂ ਜਾਣ ਵਾਲਾ ਗਾ, ਆਉਣ ਵਾਲਾ ਉਹ ਦੂਜੇ ਪਾਸੇ ਦੀ ਆ। ਇੱਥੋਂ ਦੀ ਸਿਰਫ ਇਕੱਲੇ ਯਾਤਰੀ ਜਾਂਦੇ ਆ ਤੇ ਆਉਣ ਵਾਲਾ ਦੂਜੇ ਪਾਸੇ ਦੀ ਆ। ਤੇ ਆਹ ਇੱਧਰ ਸਾਰੇ ਹੋਟਲ ਬਣੇ ਹੋਏ ਆ, ਜੇ ਤੁਸੀਂ ਇੱਥੇ ਰੁਕਣਾ ਜੋਸ਼ੀ ਮੱਠ ਇੱਥੇ ਵੀ ਰੁਕ ਸਕਦੇ ਹੋ, ਪਰ ਆਪਾਂ ਜਾਂ ਚੱਲਾਂਗੇ ਗੋਬਿੰਦ ਘਾਟ ਤੇ, ਉੱਥੇ ਜਾ ਕੇ ਰੁਕਾਂਗੇ। ਇੱਥੇ ਵੀ ਬਹੁਤ ਹੋਟਲ ਮਿਲ ਜਾਣਗੇ ਤੁਹਾਨੂੰ ਦੇਖਣ ਨੂੰ, ਆੜੇ ਹੋਟਲ ਹੀ ਹੋਟਲ ਆ ਚਾਰ ਚੁਫੇਰੇ। ਇੱਥੇ ਤਾਂ ਸਾਰੇ ਕੋਟ ਪਾਈ ਫਿਰਦੇ ਆ, ਆਪਾਂ ਅੱਧੀਆਂ ਦੀ ਫਿਰ ਰਹੇ ਆ ਹਜੇ, ਬਸ ਆਹ ਉੱਤੋਂ ਦੀ ਪਾਇਆ ਆਪਣੇ। ਤੇ ਇੱਥੇ ਸਾਰਿਆਂ ਦੇ ਕੋਟ ਪਾਏ ਆ। ਇੱਥੇ ਹੈਗਾ ਟੈਂਪਰੇਚਰ ਪੰਦਰਾਂ, ਇੱਥੇ ਤਾਂ ਪੂਰੀ ਠੰਡ ਆ, ਪੰਦਰਾਂ ਟੈਂਪਰੇਚਰ ਆ ਜੋਸ਼ੀ ਮੱਠ ਦੇ ਵਿੱਚ। ਜਦੋਂ ਕੱਲ੍ਹ ਨੂੰ ਚੜ੍ਹਾਈ ਚੜਾਂਗੇ ਉੱਪਰ ਤਾਂ ਫਿਰ ਹੋਰ ਘੱਟ ਜਾਊ, ਕੋਟ ਪਾ ਕੇ ਜਾਵਾਂਗੇ।
ਪਿੰਡ ਆਪਣੇ ਪੈਂਤੀ ਆ, ਦੇਖ ਲਓ ਇੱਥੇ ਹੈਗਾ ਪੰਦਰਾਂ, ਕਿੰਨਾ ਫਰਕ ਆ। ਜਾਮ ਲੱਗ ਗਿਆ ਇੱਥੇ ਹੁਣ, ਪੂਰੇ ਦਸ ਮਿੰਟ ਹੋ ਗਏ ਆਪਾਂ ਨੂੰ ਖੜਿਆਂ ਨੂੰ। ਇਧਰਲੇ ਜਾਈ ਜਾਂਦੇ ਆ, ਇਧਰਲੇ ਖੜੇ ਹੀ ਆ ਹਜੇ। ਆ ਚਾਹ ਵੇਚੀ ਜਾਂਦੇ ਆ ਸਾਈਡ ਤੇ, ਜੇ ਕਿਸੇ ਨੇ ਚਾਹ ਪੀਣੀ ਆ। ਔਰ ਸਾਰੀ ਸੰਗਤ ਉਧਰੋਂ ਆਉਂਦੀ ਆ ਹੇਮਕੁੰਟ ਸਾਹਿਬ ਤੋਂ। ਆਪਾਂ ਚੱਲੇ ਆ, ਇਹ ਸਾਰੇ ਆਉਂਦੇ ਆ। ਇੱਥੋਂ ਹੁਣ ਸੱਤ ਕਿਲੋਮੀਟਰ ਰਹਿ ਗਿਆ ਗੋਬਿੰਦ ਘਾਟ ਤੇ ਰੋਡ ਵਧੀਆ ਵਾ, ਨਵਾਂ ਬਣਿਆ ਪਿਆ ਤੇ ਇੱਧਰ ਨਾਲ ਨਦੀ ਆ ਤੇ ਪਹਾੜਾਂ ਵਿੱਚ ਰੋਡ ਆ। ਬਾ ਪਹੁੰਚਣ ਵਾਲੇ ਹੀ ਆਪਾਂ। ਟਾਈਮ ਹੋ ਗਿਆ ਸੱਤ ਵੱਜ ਕੇ ਵੀਹ ਮਿੰਟ ਹੋ ਗਏ। ਬਾ ਤਕਰੀਬਨ ਵੀਹ ਕੁ ਮਿੰਟਾਂ ਤੱਕ ਪਹੁੰਚ ਜਾਣਾ ਆਪਾਂ। ਫਿਰ ਮਿਲਦੇ ਆ ਉਹਨੂੰ ਪਹੁੰਚ ਕੇ। ਪਹੁੰਚ ਗਏ ਵੀ ਆਪਾਂ ਗੋਬਿੰਦ ਘਾਟ। ਇੱਥੋਂ ਸ਼ੁਰੂ ਹੋ ਜਾਂਦਾ ਗੋਬਿੰਦ ਘਾਟ ਤੇ ਵੀਡੀਓ 'ਚ ਬਹੁਤ ਦੇਖਿਆ ਆਪਾਂ, ਬਲੌਗਾਂ 'ਚ ਬਹੁਤ ਦੇਖਿਆ, ਪਰ ਅੱਜ ਆਪਾਂ ਅੱਖੀਂ ਵੀ ਦੇਖ ਲਿਆ। ਗੋਬਿੰਦ ਘਾਟ ਪਹੁੰਚ ਗਏ ਆਪਾਂ ਤੇ ਇੱਧਰ ਸਾਰੀ ਪਾਰਕਿੰਗ ਆ ਤੇ ਆ ਸਾਰੀਆਂ ਗੱਡੀਆਂ ਖੜੀਆਂ। ਉਹ ਸਾਹਮਣੇ ਗੁਰਦੁਆਰਾ ਸਾਹਿਬ ਆ। ਆਪਾਂ ਵੀ ਇੱਥੇ ਪਾਰਕਿੰਗ ਚਲਾ ਕੇ ਮੋਟਰਸਾਈਕਲ ਚੱਲਦੇ ਆ, ਦੇਖਦੇ ਆ ਹੁਣ ਇੱਥੇ। ਚਲੋ ਕਮਰਾ ਲੈ ਲਿਆ ਆਪਾਂ ਤੇ ਆ ਬਾਈ ਸਮਾਨ ਚੱਕਣ ਆਇਆ ਆਪਣਾ। ਹਾਂ
ਬੈਗ ਨਹੀਂ ਖੋਲਣਾ, ਬਲੌਗ ਬਣਾ
ਆ ਬੈਗ ਖੋਲੀ ਜਾਂਦਾ, ਬੈਗ ਨਹੀਂ ਖੋਲਦੇ ਆ ਤੋਂ। ਤੇ ਆਹ ਹੋਟਲ ਲਿਆ ਆਪਾਂ, ਆਪਾਂ ਇਹ ਲਿਆ ਦੋ ਹਜ਼ਾਰ ਦਾ। ਘੱਟ ਮਿਲਦੇ ਨਹੀਂ ਸੀ, ਕੋਈ ਪੱਚੀ ਸੌ ਕੋਈ ਕਿੰਨਾ। ਆਪਾਂ ਹੈਗੇ ਗੋਬਿੰਦ ਘਾਟ ਤੇ ਨਾ ਆਪਾਂ ਨੂੰ ਗੁਰਦੁਆਰੇ 'ਚ ਮਿਲਿਆ ਤੇ ਫਿਰ ਇੱਥੇ ਹੀ ਲੈਣਾ ਪਿਆ, ਹਾਰ ਕੇ ਮਜਬੂਰਨ ਲੈਣਾ ਪਿਆ। ਆਹ ਹੋਟਲ ਦੋ ਹਜ਼ਾਰ ਦਾ, ਸਾਰਿਆਂ ਨਾਲੋਂ ਘੱਟ ਉਹ ਵੀ, ਕੋਈ ਪੱਚੀ ਸੌ ਕੋਈ ਤਿੰਨ ਹਜ਼ਾਰ ਮੰਗਦਾ ਸੀ ਤੇ ਫਾਈਨਲੀ ਮਿਲ ਹੀ ਗਿਆ। ਆਹ ਕਮਰਾ ਲਿਆ ਆਪਾਂ, ਇਹ ਆਪਾਂ ਨੂੰ ਪੈ ਗਿਆ ਦੋ ਹਜ਼ਾਰ ਰੁਪਏ ਦਾ। ਕਮਰਾ ਤਾਂ ਵਧੀਆ, ਕਮਰਾ ਤਾਂ ਪੂਰਾ ਓਕੇ ਰਿਪੋਰਟ। ਤੇ ਪਹਿਲਾਂ ਆਪਾਂ ਗਏ ਸੀ ਥੱਲੇ ਗੋਬਿੰਦ ਘਾਟ, ਉੱਥੇ ਮੋਟਰਸਾਈਕਲ ਆਈ ਸੀ ਪਾਰਕਿੰਗ 'ਚ। ਫਿਰ ਕਮਰਾ ਕਮਰਾ ਪੁੱਛਿਆ, ਕਮਰਾ ਇੱਥੇ ਮਿਲਦਾ ਨੀਗਾ। ਫਿਰ ਹਾਲ ਮਿਲਦਾ, ਹਾਲ ਤਾਂ ਤੁਹਾਨੂੰ ਪਤਾ ਹੀ ਆ, ਫਿਰ ਔਖਾ ਹੋ ਜਾਂਦਾ ਥੋੜ੍ਹਾ ਜਿਹਾ। ਤੇ ਜਾਣੇ ਅਸੀਂ ਦੋ ਹੀ ਆ, ਫਿਰ ਦੋ ਨੂੰ ਕਮਰਾ ਨਹੀਂ ਦਿੰਦੇ। ਜਾਂ ਤਾਂ ਤੁਹਾਡੇ ਨਾਲ ਫੈਮਿਲੀ ਹੋਵੇ ਤਾਂ ਕਮਰਾ ਮਿਲਦਾ, ਜਾਂ ਕੋਈ ਵੀ ਕਹਿ ਦਈਏ ਕੁੜੀ ਹੋਵੇ ਜਾਂ ਔਰਤ ਹੋਵੇ ਫਿਰ ਕਮਰਾ ਮਿਲਦਾ। ਹੁਣ ਸਾਡੇ ਵਰਗੇ ਦੋ ਜਾਣੇ ਦੱਸੋ ਕਿੱਧਰ ਜਾਣ, ਤੇ ਮਜਬੂਰਨ ਹੁਣ ਕਮਰਾ ਤਾਂ ਲੈਣਾ ਪਿਆ ਸਾਨੂੰ ਇੱਥੇ। ਚੱਲ ਮਿਲ ਗਿਆ। ਦੋ ਹਜ਼ਾਰ ਤੋਂ ਘੱਟ ਤੇ ਕਮਰਾ ਕੋਈ ਨਹੀਂ ਦਿੰਦਾ, ਘੱਟੋ ਘੱਟ ਤੁਹਾਨੂੰ ਦੋ ਹਜ਼ਾਰ ਦਾ ਕਮਰਾ ਮਿਲਣਾ ਹੀ ਮਿਲਣਾ। ਕਿਉਂ ਕਰਕੇ ਹੁਣ ਸੰਗਤ ਬਹੁਤ ਆਉਂਦੀ ਆ ਮੱਥਾ ਟੇਕਣ, ਤੇ ਸਾਰੇ ਫਿਰ ਰਾਤ ਵੀ ਇੱਥੇ ਹੀ ਰਹਿੰਦੇ ਆ ਗੋਬਿੰਦ ਘਾਟ। ਜੇ ਆਪਾਂ ਜੋ ਜੋਸ਼ੀ ਮਠ ਰੁਕਦੇ, ਉੱਥੇ ਕਮਰੇ ਸਸਤੇ ਆ ਥੋੜ੍ਹੇ ਜਿਹੇ, ਉੱਥੇ ਆਪਾਂ ਨੂੰ ਹਜ਼ਾਰ ਕੁ ਰੁਪਏ ਦਾ ਮਿਲ ਜਾਣਾ ਸੀ। ਕੱਲ੍ਹ ਵੀ ਆਏ ਸੀ, ਕੱਲ੍ਹ ਆਪਾਂ ਰਿਸ਼ੀਕੇਸ਼ ਰੁਕੇ ਸੀ, ਕੱਲ੍ਹ ਵੀ ਉੱਥੇ ਆਪਾਂ ਨੂੰ ਪੰਦਰਾਂ ਸੌ ਦਾ ਕਮਰਾ ਮਿਲਿਆ ਸੀਗਾ, ਕਿਉਂਕਿ ਉੱਥੇ ਵੀ ਨਹੀਂ ਆਪਾਂ ਨੂੰ ਗੁਰਦੁਆਰੇ ਵਿੱਚ ਕਮਰਾ ਮਿਲਿਆ ਤੇ ਮਜਬੂਰਨ ਇੱਥੇ ਵੀ ਲੈਣਾ ਪਿਆ। ਰੈਸਟ ਵੀ ਜ਼ਰੂਰੀ ਆ। ਕੱਲ੍ਹ ਨੂੰ ਜਾਣਾ ਆਪਾਂ ਚੜ੍ਹਾਈ ਤੇ ਹੇਮਕੁੰਟ ਸਾਹਿਬ ਵਾਲੀ ਤੇ, ਉੱਧਰ ਵੀ ਜਾਣਾ। ਤੇ ਹੁਣ ਚੱਲਦੇ ਹਾਂ ਗੁਰਦੁਆਰਾ ਸਾਹਿਬ, ਮੱਥਾ ਮੁੱਥਾ ਟੇਕਦੇ ਹਾਂ, ਲੰਗਰ ਛਕਦੇ ਹਾਂ ਤੇ ਦੇਖਦੇ ਹਾਂ ਫਿਰ ਅੱਗੇ ਕੀ। ਗੱਡੀਆਂ ਦੀ ਲਾਈਨ ਲੱਗੀ ਪਈ ਆ ਉਹ ਤੱਕ, ਪਾਰਕਿੰਗ ਹੀ ਨਹੀਂ ਮਿਲਦੀ ਪਈ ਕਿਸੇ ਨੂੰ ਇੱਥੇ। ਆਹ ਸਾਰੇ ਮੋਟਰਸਾਈਕਲ ਖੜੇ ਆ ਤੇ ਉਹ ਗੱਡੀਆਂ ਇੱਧਰ ਉਹ ਦੂਰ ਤੱਕ ਲਾਈਨ ਹੀ ਲਾਈਨ ਗੱਡੀਆਂ ਦੀ, ਪਾਰਕਿੰਗ ਘੱਟ ਆ ਇੱਥੇ। ਤੇ ਹੁਣ ਯਾਤਰਾ ਕਰਨ ਵਾਲੇ ਸੰਗਤ ਆਉਂਦੀ ਆ, ਇਸ ਲਈ ਥੋੜਾ ਜਿਹਾ ਔਖਾ। ਮੱਥਾ ਟੇਕਣ ਚੱਲਦੇ ਆ ਅੰਦਰ। ਇਹ ਆ ਮੇਨ ਗੇਟ ਆ, ਇੱਥੋਂ ਦੀ ਐਂਟਰੀ ਆ ਆਪਣੀ।